ਸਤਿ ਸ਼੍ਰੀ ਅਕਾਲ ਦੋਸਤੋ ਆਸਟ੍ਰੇਲੀਆ ਬਾਰੇ ਗੱਲ ਕਰਾਂਗੇ ਆਸਟ੍ਰੇਲੀਆ ਜਾਣ ਵਾਲੇ ਸਟੂਡੈਂਟ ਬਹੁਤ ਧਿਆਨ ਨਾਲੇ ਸਾਡਾ ਸ਼ੋਅ ਸੁਣਨ ਕਿਵੇਂ ਤੁਸੀਂ ਜਾ ਸਕਦੇ ਹੋ ਕੀ ਨਵੀਆਂ ਅਪਡੇਟ ਨੇ ਹਰੇਕ ਕੰਸਲਟੈਂਟ ਕਹਿੰਦਾ ਬਹੁਤ ਸਟ੍ਰਿਕਟ ਆਸਟ੍ਰੇਲੀਆ ਪਰ ਫਿਰ ਵੀ ਵੀਜ਼ੇ ਆ ਰਹੇ ਆ ਕਿਸ ਤਰ੍ਹਾਂ ਨਾਲ ਵੀਜ਼ੇ ਲਈ ਜਾ ਸਕਦੇ ਆ ਤੁਸੀਂ ਸਾਡੇ ਅੱਜ ਦੇ ਸ਼ੋਅ ਦੇ ਵਿੱਚ ਖਾਸ ਤੌਰ ਤੇ ਸੁਣੋਗੇ ਸਾਡੇ ਨਾਲ ਨੇ ਗੁਰਪ੍ਰੀਤ ਕੌਰ ਬਾਠ ਮੈਮ ਬਹੁਤ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬਹੁਤ سارے ਸਟੂਡੈਂਟ ਨੇ ਆਸਟ੍ਰੇਲੀਆ ਲਈ ਬਹੁਤ ਹਰੇਕ ਬੱਚਾ ਚਾਹੁੰਦਾ ਹੈ ਮੈਂ ਆਸਟ੍ਰੇਲੀਆ ਜਾਵਾਂ ਫਰਸਟ ਪ੍ਰੀਫਰੈਂਸ ਆਜ ਦੇ ਟਾਈਮਸ ਆਸਟ੍ਰੇਲੀਆ ਹੋਈ ਪਈ ਹੈ ਪਰ ਕੀ ਸਿਨੈਰੀਓ ਚੱਲ ਰਿਹਾ ਹੈ ਵੀਜ਼ੇ ਕਿਉਂ ਸਖਤ ਹੈ ਆਸਟ੍ਰੇਲੀਆ ਜਾਂ ਕੈਨੇਡਾ ਹਰ ਇੱਕ ਮੁਲਕ ਹੀ ਇੰਨੀ ਸ਼ਕਤੀ ਕਿਉਂ ਦਿਖਾ ਰਿਹਾ ਸਟੂਡੈਂਟਸ ਦੇ ਨਾਲ ਅ ਪਲਵਿੰਦਰ ਜੀ ਮੈਂ ਇਹਨੂੰ ਸ਼ਕਤੀ ਨਹੀਂ ਗਾਉਂਗੀ ਇਹਦੇ 'ਚ ਉਹਨਾਂ ਨੇ ਫਿਲਟਰ ਲਗਾ ਲਿਆ ਕਿ ਉਹਨਾਂ ਨੂੰ ਜਿਹੜਾ ਸਟੂਡੈਂਟ ਚਾਹੀਦਾ ਇੱਕ ਮੈਂ ਆ ਕਿ ਮੈਂ ਆਪਣੀ ਇੱਕ ਕੰਪਨੀ ਚਲਾ ਰਹੀ ਹਾਂ ਤੇ ਮੈਨੂੰ ਜਿਵੇਂ ਦੀ ਮੈਨਪਾਵਰ ਚਾਹੀਦੀ ਹੋਊਗੀ ਮੈਂ ਇੱਕ ਫਿਲਟਰ ਲਗਾ ਕੇ ਆਪਣੇ ਸਟੂਡੈਂਟਸ ਨੂੰ ਲੈ ਕੇ ਆਉਂਗੀ ਪਹਿਲਾਂ ਉਹਨਾਂ ਨੂੰ ਉਹਵੇਂ ਦੀ ਮੈਨਪਾਵਰ ਚਾਹੀਦੀ ਸੀ ਇੱਕ ਲੇਬਰ ਵਰਕ ਵਾਲੇ ਬੱਚੇ ਚਾਹੀਦੇ ਸੀਗੇ ਤੇ ਉਹਨਾਂ ਨੇ ਲੈ ਹੁਣ ਉਹ ਫਿਲਟਰ ਲਗਾ ਰਹੇ ਨੇ ਇਟ ਮੀਨਸ ਕਿਤੇ ਨਾ ਕਿਤੇ ਉਹਨਾਂ ਨੂੰ ਮੈਨਪਾਵਰ ਉਹਵੇਂ ਦੀ ਚਾਹੀਦੀ ਆ ਇਹ ਨਹੀਂ ਹੋ ਸਕਦਾ ਕਿ ਆਉਣ ਵਾਲੇ ਟਾਈ ਸਕਤੀ ਦਿਖਾ ਰਿਹਾ ਆਸਟ੍ਰੇਲੀਆ ਸਕਤੀ ਦਿਖਾ ਰਿਹਾ ਕਦੀ ਵੀ ਆਸਟ੍ਰੇਲੀਆ ਨੇ ਬਿਨਾ ਪੇਪਰ ਚੈੱਕ ਕੀਤੇ ਤੁਹਾਨੂੰ ਐਡਮਿਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਕਾਲਜ ਯੂਨੀਵਰਸਿਟੀ ਨੇ ਕਦੀ ਅੰਬੈਸੀ ਨੇ ਇਹ ਨਹੀਂ ਕਿ ਤੁਸੀਂ ਕਰਾਈਟੇਰੀਆ ਫਾਲੋ ਨਹੀਂ ਕਰਦੇ ਐਲੀਜੀਬਿਲਟੀ ਤੁਹਾਡੀ ਜਿਹੜੀ ਉਹ ਬੰਦ ਹੀ ਨਹੀਂ ਹੈ ਤਾਂ ਤੁਹਾਨੂੰ ਵੀਜ਼ਾ ਸਟੈਂਪ ਕਰ ਦਿੱਤਾ ਹੋਵੇ ਅਜਿਹਾ ਕੁਝ ਨਹੀਂ ਆ ਜਦੋਂ ਵੀ ਕੋਈ ਵੀ ਅਪਡੇਸ਼ਨਸ ਹੁੰਦੀਆਂ ਨੇ ਦੇਖੋ ਹਰ ਕੰਟਰੀ ਦੇ ਵਿੱਚ ਇਲੈਕਸ਼ਨ ਹੋਏ ਨੇ ਜਾਂ ਹੋਣ ਜਾ ਰਹੇ ਨੇ ਜਿੱਥੇ ਵੀ ਇਹ ਚੀਜ਼ਾਂ ਹੁੰਦੀਆਂ ਤਾਂ ਥੋੜਾ ਜਿਹਾ ਤੋਂ ਦੀ ਪੋਪੂਲੇਸ਼ਨ ਨੂੰ ਇਮਪ੍ਰੈਸ ਕਰਨ ਲਈ ਕੁਝ ਕਰਨ ਦੇ ਲਈ ਕਿਤੇ ਕਿਤੇ ਉਹ ਚੀਜ਼ਾਂ ਜਿਹੜੀਆਂ ਚੇਂजेस ਹੁੰਦੀਆਂ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਲੀਡਰ ਵੱਲੋਂ ਜਿਵੇਂ ਹੁਣ ਉੱਥੇ ਜਿਹੜੀ ਸਾਡੇ ਵਿਦੇਸ਼ ਮੰਤਰੀ ਉੱਥੇ ਚੇਂਜ ਹੋਏ ਨੇ ਕਾ ਆਸਟ੍ਰੇਲੀਆ ਦੇ ਵਿੱਚ ਤੇ ਉਹ ਚੀਜ਼ਾਂ ਜਿਹੜੀਆਂ ਅਪਡੇਟ ਆ ਹਰ ਬੰਦਾ ਆਪਣੇ ਅਕੋਰਡਿੰਗਲੀ ਉਸ ਸਿਸਟਮ ਨੂੰ ਚਲਾਉਣ ਦੀ ਕੋਸ਼ਿਸ਼ ਕਰਦਾ ਤੇ ਉੱਥੇ ਕਰਕੇ ਉਹ ਚੀਜ਼ਾਂ ਜਿਹੜੀਆਂ ਉਹ ਹੋਈਆਂ ਸਾਡੇ ਕੋਲ ਹਜੇ ਵੀ ਕਲਚਰ ਸਟਡੀਜ਼ ਚੇਂਜ ਪ੍ਰੋਗਰਾਮ 'ਚ ਬੱਚੇ ਗਏ ਨੇ ਉਹਨਾਂ ਦੇ ਵੀਜ਼ਾ ਵੀ ਗ੍ਰਾਂਟ ਹੋਇਆ ਇੱਕ ਬੱਚੇ ਦਾ ਇੱਕ ਬੱਚਾ ਸਾਡਾ ਹੁਣੇ ਹੀ ਲੇਟੈਸਟ ਜਿਹਦਾ ਵੀਜ਼ਾ ਕਨਵਰਟ ਹੋਇਆ ਉਹ ਵੀ ਸਾਡੇ ਕੋਲ ਆ ਦੋ ਫੈਮਿਲੀਜ਼ ਦੇ ਵੀਜ਼ਾ ਅਸੀਂ ਲੈਏ ਨੇ ਤੇ ਐਵੇਂ ਹੀ ਕਰਕੇ ਇਹ ਨਹੀਂ ਕਹਿ ਸਕਦੇ ਕਿ ਕੋਈ ਸਖਤੀ ਆ ਹਾਂ ਪੇਪਰਵਰਕ ਹਮੇਸ਼ਾ ਮੈਂ ਕਿਹਾ ਜੋ ਚੈਕਲਿਸਟ ਆ ਐਮਬੈਸੀ ਦੀ ਉਹਨੂੰ ਫਾਲੋ ਕਰਦੇ ਹੋਏ ਜੋ ਤੁਹਾਡੀ ਐਲੀਜੀਬਿਲਟੀ ਆ ਜੇ ਤੁਸੀਂ ਕਾਲਜ ਯੂਨੀਵਰਸਿਟੀ ਚ ਅਪਲਾਈ ਕਰਨਾ ਚਾਹੁੰਦੇ ਤੁਹਾਡੀ ਐਲੀਜੀਬਿਲਟੀ ਕਾਲਜ ਦੀ ਆ ਤੇ ਕਾਲਜ ਚ ਅਪਲਾਈ ਕਰੋ ਜੇ ਆਪਾਂ ਐਲੀਜੀਬਿਲਟੀ ਹੀ ਨਹੀਂ ਮੰਦੀ ਸਾਡੀ ਯੂਨੀਵਰਸਿਟੀ ਦੀ ਤੇ ਆਪਾਂ ਅਪਲਾਈ ਕਰਕੇ ਕੀ ਕਰਾਂਗੇ ਉੱਥੋਂ ਸਾਡੀ ਸੀਓਈ ਵੀ ਨਹੀਂ ਨਿਕਲਨੀ ਤੇ ਉਹ ਚੀਜ਼ਾਂ ਫੇਰ ਅਸੀਂ ਲਾਈਨ ਦੇ ਵਿੱਚ ਲੱਗੇ ਰਵਾਂਗੇ ਤੇ ਕਿ ਆਸਟ੍ਰੇਲੀਆ ਜਿਹੜਾ ਹੈ ਇਹ ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਸੀਓਈ ਰੋਕ ਰਿਆ ਇਸ ਕਰਕੇ ਇਹ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਆਸਟ੍ਰੇਲੀਆ ਕੰਟਰੀ ਕੀ ਚਾਹੁੰਦਾ ਹੈ ਕਿਵੇਂ ਦੀ ਮੈਨਪਾਵਰ ਚਾਹੀਦੀ ਹੈ ਕਿਵੇਂ ਦੇ ਸਟੂਡੈਂਟਸ ਨੂੰ ਕਿਵੇਂ ਦੇ ਵੀਜ਼ਾਸ ਜਿਹੜੇ ਉਹ ਗ੍ਰਾਂਟ ਹੋਣਗੇ ਕਿਹੜੇ ਕੋਰਸਸ ਵਾਲੇ ਨੂੰ ਕਿਹੜੇ ਵੀਜ਼ਾਸ ਗ੍ਰਾਂਟ ਹੋਣਗੇ ਕਿਹੜਾ ਕੋਰਸ ਲੈ ਕੇ ਜਾਣਾ ਚਾਹੀਦਾ ਸਾਨੂੰ ਕਿਹੜੇ ਏਰੀਆ ਚ ਅਪਲਾਈ ਕਰਨਾ ਚਾਹੀਦਾ ਇਸ ਕਰਕੇ ਅਲੱਗ-ਅਲੱਗ ਚੀਜ਼ਾਂ ਨੂੰ ਅਸੀਂ ਫੋਲੋ ਕਰਕੇ ਹੀ ਅਸੀਂ ਜਿਹੜਾ ਅੱਗੇ ਵੱਧ ਸਕਦੇ ਹਾਂ ਇਸ ਕਰਕੇ ਜੇ ਅਸੀਂ ਸੋਚੀ ਜਿਵੇਂ ਕਿ ਇਹ ਕੰਟਰੀਆਂ ਸਾਰੀਆਂ ਸਖਤੀ ਕਰ ਰਹੀਆਂ ਸਖਤੀ ਨਹੀਂ ਹੈ ਅਪਡੇਸ਼ਨ ਕਵਾਂਗੇ ਕਿ ਅਪਡੇਟ ਹੋ ਰਹੀਆਂ ਚੀਜ਼ਾਂ ਤੇ ਉਹ ਅਪਡੇਸ਼ਨ ਦੇ ਨਾਲ ਜੋ ਚੀਜ਼ਾਂ ਅਪਡੇਟ ਹੁੰਦੀਆਂ ਉਹ ਉਹ ਅਪਡੇਸ਼ਨ ਦੇ ਨਾਲ ਆਪਾਂ ਡਾਕੂਮੈਂਟਸ ਤਿਆਰ ਜਿਹੜੇ ਵੀ ਤੁਹਾਡੇ ਕੋਲ ਹੁੰਦੇ ਨੇ ਉਵੇਂ ਹੀ ਅਪਡੇਟ ਕਰਕੇ ਦੇਈਏ ਨਾ ਕਿ ਪਹਿਲਾਂ ਮੈਨੂਪਲੇਸ਼ਨ ਚੱਲ ਜਾਂਦੀ ਸੀ ਅਸੀਂ ਚੀਜ਼ਾਂ ਮੈਨੂਪਲੇਟ ਕਰਕੇ ਵੀਜ਼ਾ ਆਫੀਸਰ ਨੂੰ ਦੇ ਦਿੱਤੀਆਂ ਜਿਵੇਂ ਜਿਵੇਂ ਵੀਜ਼ਾ ਆਫੀਸਰ ਕੋਲ ਮੈਨੂਪਲੇਟਡ ਚੀਜ਼ਾਂ ਜਾਂਦੀਆਂ ਗਿਆ ਅੱਗੇ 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 ਉਹ ਚੀਜ਼ਾਂ ਨੂੰ ਸਮਝਦੇ ਗਏ ਕਿ ਪੰਜਾਬ ਦਾ ਸਟੂਡੈਂਟ ਐਂ ਕਰ ਸਕਦਾ ਹਰਿਆਣਾ ਦਾ ਸਟੂਡੈਂਟ ਡਾਕੂਮੈਂਟ ਵੀਡੀਓ ਬਣਾ ਕੇ ਵੀ ਦੇ ਸਕਦਾ ਤੇ ਉਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਫਿਲਟਰ ਵਧਾ ਦਿੱਤੇ ਨੇ ਕਿ ਆਪਾਂ ਹੁਣ ਇਸ ਸਟੂਡੈਂਟਸ ਨੂੰ ਇੰਨੇ ਵੀਜ਼ਾਸ ਗ੍ਰਾਂਟ ਕਰਨੇ ਨੇ ਤੇ ਇਹ ਡਾਕੂਮੈਂਟਸ ਨੂੰ ਇਸ ਲੈਵਲ ਤੇ ਅਸੀਂ ਚੈੱਕ ਕਰਨਾ ਹੈ ਬਿਲਕੁਲ ਹਰ ਇੱਕ ਕੰਟਰੀ ਹੈ ਜਿਹੜੀ ਸਟ੍ਰਿਕਟ ਨਹੀਂ ਹੋ ਰਹੀ ਹਾਲਾਂਕਿ ਚੰਗੇ ਸਟੂਡੈਂਟ ਲੱਭ ਰਹੀ ਹੈ ਕਿਉਂਕਿ ਬਹੁਤ ਸਾਰੇ ਸਾਡੇ ਹੀ ਬੱਚੇ ਆ ਜਦੋਂ ਵਿਦੇਸ਼ ਜਾਂਦੇ ਆ ਉੱਥੇ ਜਾ ਕੇ ਕਾਲਜ ਚੇਂਜ ਕਰ ਲਿਆ ਯੂਨੀਵਰਸਿਟੀ ਚੇਂਜ ਕਰ ਲਈ ਜਾਂ ਉਸੇ ਮੁਲਕ ਨੂੰ ਤੁਸੀਂ ਕਹੋ ਇੱਥੇ ਕੰਮ ਨਹੀਂ ਹੈਗਾ ਇੱਥੇ ਅਕਮੋਡੇਸ਼ਨ ਪ੍ਰੋਬਲਮ ਤੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਜੋ ਤੁਸੀਂ ਕਰਦੇ ਹੋ ਇਸ ਕਰਕੇ ਹਰੇਕ ਮੁਲਕ ਹੈ ਜਿਹੜਾ ਉਹ ਕੈਪਿੰਗ ਵੀ ਔਨ ਕਰਨ ਵਾਲਾ ਆਸਟ੍ਰੇਲੀਆ ਵੀ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਸ ਪਿੱਛੇ ਆਈਆਂ ਸਿਗੀਆਂ ਜਨਵਰੀ ਤੋਂ ਕੈਪਿੰਗ ਲੱਗ ਜਾਣੀ ਹੈ ਕਿ ਮਿਨੀਮਮ ਸਟੂਡੈਂਟ ਨੇ ਜਿਹੜੇ ਉਹਨਾਂ ਦੇ ਹੀ ਜਿਹੜੀ ਹੈ ਯੂਨੀਵਰਸਿਟੀਆਂ ਉਹਨਾਂ ਨੂੰ ਅਨਵੋਲਵਮੈਂਟ ਕਰ ਸਕਣਗੇ ਤਾਂ ਵੀਜ਼ੇ ਵੀ ਉਹਨਾਂ ਨੂੰ ਮਿਲਣਗੇ ਤਾਂ ਮਤਲਬ ਵੀ ਜਿਹੜਾ ਅਨਵੋਲਵਮੈਂਟ ਹੋਊਗੀ ਉਸ ਦਾ ਵੀਜ਼ੇ ਆਉਣ ਦਾ ਚਾਂਸ ਜ਼ਿਆਦਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਤੇ ਮੈਂ नेक्स्ट ਇਨਟੇਕ ਜਿਹੜਾ ਹੈ ਔਰ ਕਿੰਨੇ ਆਇਲਟਸ ਬੈਂਡ ਦੇ ਨਾਲ ਜਿਹੜੇ ਇਸ ਟਾਈਮ ਵੀਜ਼ੇ ਆ ਰਹੇ ਆ ਪਲਵਿੰਦਰ ਜੀ ਸਾਡੇ ਕੋਲ ਨਵੰਬਰ ਇਨਟੇਕ ਵੀ ਅਵੇਲੇਬਲ ਆ ਔਰ ਆਇਲਰਟ ਸਕੋਰ ਦੀ ਜਦੋਂ ਵੀ ਗੱਲ ਕਰਦੇ ਆ ਬੱਚੇ ਦੀ ਐਲੀਜੀਬਿਲਟੀ ਦੇ ਉੱਤੇ ਆ ਜੇ ਤਾਂ ਬੱਚੇ ਦਾ ਸਟੱਡੀ ਚੋ ਗੈਪ ਆ ਉਸ ਹੱਬ ਨਾਲ ਆਇਲਰ ਚਾਹੀਦਾ ਜੇ ਬੱਚਾ ਰੀਸੈਂਟ ਸਾਡਾ ਪਲੱਸ 2 ਪਾਸ ਦਾ ਹੈ ਯੂਨੀਵਰਸਿਟੀਜ਼ ਐਡਮਿਸ਼ਨ ਲੈਣਾ ਚਾਹੀਦਾ 6 ਈਚ ਜਾਂ ਓਵਰਆਲ 6 ਆਇਲਰਟ ਸਕੋਰ ਦੇ ਨਾਲ ਹੀ ਲਵੇ ਸਾਡੇ ਕੋਲ ਨਵੰਬਰ ਇਨਟੇਕ ਵੀ ਅਵੇਲੇਬਲ ਆ ਜਿਹੜੇ ਬੱਚੇ ਯੂਨੀਵਰਸਿਟੀਜ਼ ਡਾਈਕਨ ਯੂਨੀਵਰਸਿਟੀ ਜਾਂ ਹੋਰ ਕੋਈ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਆਪਣੀ ਐਡਮਿਸ਼ਨ ਜਿਹੜੀਆਂ ਉਹ ਪਾਣੀਆਂ ਚਾਹੁੰਦੇ ਆ ਜਨਵਰੀ ਇਨਟ ਹੀ ਜ਼ਾਨਾ ਉਹਦੇ ਲਈ ਵੀ ਸਾਡੇ ਕੋਲ অপਸ਼ਨ ਹੈਗੀਆਂ ਪਰ ਜਨਵਰੀ ਤੋਂ ਪਹਿਲਾਂ ਪਹਿਲਾਂ ਜਿਹੜੇ ਸਾਡੇ ਕੈਪਿੰਗ ਸਿਸਟਮ ਨੂੰ ਜਿਹੜੀਆਂ ਚੀਜ਼ਾਂ ਉਹ ਜਨਵਰੀ ਤੋਂ ਪਹਿਲਾਂ ਪਹਿਲਾਂ ਆਪਾਂ ਕਰ ਲਈਏ ਕਿਉਂਕਿ ਜਨਵਰੀ 2025 ਤੋਂ ਬਾਅਦ ਕੈਪਿੰਗ ਸਿਸਟਮ ਹੋਣਾ ਹੈ ਇਸ ਚੀਜ਼ ਨੂੰ ਬੱਚਾ ਥੋੜਾ ਜਿਆਦਾ ਧਿਆਨ ਨਾਲ ਦੇਖੇ ਕਿਉਂਕਿ ਜਨਵਰੀ 2025 ਤੋਂ ਜਿਹੜਾ ਸਾਡਾ ਸਟੂਡੈਂਟ ਜਾਊਗਾ ਕੈਪਿੰਗ ਸਿਸਟਮ ਹੋਊਗਾ ਤੇ ਉਦੋਂ ਤੱਕ ਸਾਡੇ ਸਟੂਡੈਂਟਸ ਦਾ ਲੈਵਲ ਵੀ ਕੁਝ ਹੋਰ ਹੋਊਗਾ ਕਿਉਂਕਿ ਅੱਜ ਤੋਂ ਜਿਹੜੇ 5 ਸਾਲ ਪਹਿਲਾਂ ਬੱਚੇ ਗਏ ਸੀ ਉਹਨਾਂ ਦੇ 5.5 5 ਇਲਟਰ ਸਕੋਰ ਨਹੀਂ ਆਉਂਦੇ ਸੀ ਪਰ ਅੱਜ ਸਾਡੇ ਕੋਲ ਬੱਚੇ 7. ਹਾਈਲਟ ਸਕੋਰ ਵਾਲੇ ਵੀ ਹੁੰਦੇ ਨੇ ਉਹਨਾਂ ਦੀਆਂ ਐਡਮਿਸ਼ਨਸ ਹੁੰਦੀਆਂ ਨੇ ਤੇ ਕਿਤੇ ਨਾ ਕਿਤੇ ਜੇ ਕੈਪਿੰਗ ਸਿਸਟਮ ਵਧੂਗਾ ਇਟ ਮੀਨਸ ਰਿਫਿਊਜ਼ਲ ਰੇਟ ਘਟੂਗਾ ਰਿਫਿਊਜ਼ਲ ਰੇਟ ਘਟੂਗਾ ਤਾਂ ਬੱਚੇ ਨੂੰ ਪਹਿਲਾਂ ਹੀ ਅਵੇਅਰਨੈਸ ਹੋਊਗੀ ਕਿ ਕੈਪਿੰਗ ਸਿਸਟਮ ਦੇ ਅਕੋਰਡਿੰਗਲੀ ਯੂਨੀਵਰਸਿਟੀ ਇਨਵੋਲਵਡ ਹੈ ਉਹਨੇ ਐਡਮਿਸ਼ਨ ਹੀ ਉਹਨੂੰ ਦੇਣੀ ਹੈ ਜਿਹਨੂੰ ਵੀਜ਼ਾ ਮਿਲਣਾ ਹੈ ਤੇ ਇਸ ਕਰਕੇ ਕਿਤੇ ਨਾ ਕਿਤੇ ਉਲਝਣਤਾਣੀ ਬੱਚੇ ਦੀ ਵੀ ਖਤਮ ਹੋਊਗੀ ਇਹ ਚੀਜ਼ਾਂ ਸਾਡੇ ਫੇਵਰ ਦੇ ਵਿੱਚ ਨੇ ਇਸ ਚੀਜ਼ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਔਰ ਜਿਹੜੇ ਬੱਚੇ ਸਾਡੇ ਰੀਸੈਂਟ ਪਾਸ ਆਊਟ ਨੇ ਜਨਵਰੀ ਜਾਂ ਨਵੰਬਰ ਲਈ ਆਪਣ ਮਿਸ਼ਨਸ ਫੋਟੌਨ ਕਰ ਲੋ ਜਿਹੜਾ ਕਲਚਰ ਸਟਡੀ ਐਕਸਚੇਂਜ ਪ੍ਰੋਗਰਾਮ ਹੈ ਉਹਦੇ ਵਿੱਚ ਵੀ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ ਔਰ ਜਿਹੜੀ ਗੱਲ ਹਮੇਸ਼ਾ ਮੈਂ ਦੱਸਦੀ ਆ ਕਿ ਜਿਹੜਾ ਸਾਡੇ ਸਟੂਡੈਂਟ ਆ ਗੈਪ ਵਾਲਾ ਗੈਪ ਦੀ ਜਸਟੀਫਿਕੇਸ਼ਨ ਕਿਵੇਂ ਦੇਣੀ ਆ ਔਰ ਸਾਨੂੰ ਪ੍ਰੋਵਿੰਸ ਕਿਹੜਾ ਚੂਜ਼ ਕਰਨਾ ਆਸਟ੍ਰੇਲੀਆ ਦੇ ਵਿੱਚ ਇਸ ਚੀਜ਼ ਦਾ ਧਿਆਨ ਰੱਖ ਕੇ ਆਪਾਂ ਅਪਲਾਈ ਕਰੀਏ ਤੇ ਆਸਟ੍ਰੇਲੀਆ ਸਾਨੂੰ ਵੀਜ਼ਾ ਦੇਵੇਗਾ ਔਰ ਚੈਕਲਿਸਟ ਔਰ ਸਿਸਟਮ ਨੂੰ ਬਿਨਾਂ ਫਾਲੋ ਕੀਤੇ ਕੋਈ ਵੀ ਕੰਟਰੀ ਸਾਨੂੰ ਉਸ ਵੀਜ਼ਾ ਨਹੀਂ ਦਿੰਦਾ ਭਾਵੇਂ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਭਾਵੇਂ ਕਿਸੇ ਹੋਰ ਕੰਟਰੀ ਦੀ ਗੱਲ ਕਰਾਂ ਹੂੰ ਬਿਲਕੁਲ ਮੈਮ ਜੇ ਆਪਾਂ ਜੀਐਸਟੀ ਦੀ ਗੱਲ ਕਰਦੇ ਹਣਾ ਜਦੋਂ ਵੀ ਸਟੂਡੈਂਟ ਟੈਸਟ ਦੀ ਗੱਲ ਕਰਦੇ ਆ ਉਸ ਦੇ ਵਿੱਚ ਕੀ ਅਪਡੇਟ ਹੈਗੀਆਂ ਨੇ ਇਸ ਟਾਈਮ ਕਿਵੇਂ ਸਟੂਡੈਂਟ ਉਹ ਕ੍ਰਾਈਟੇਰੀਆ ਜਿਹੜਾ ਮੀਟ ਕਰ ਸਕਦਾ ਪਲਵਿੰਦਰ ਜੀ ਸਭ ਤੋਂ ਜ਼ਰੂਰੀ ਆ ਬੱਚੇ ਤੇ ਜਦੋਂ ਵੀ ਜੈਨੂਨ ਜਿਹੜੀ ਉਹਦੀ ਆ ਜੀਐਸਟੀ ਆ ਜੈਨੂਨ ਉਹ ਜਿਹੜਾ ਬੱਚੇ ਦਾ ਸਟੇਟਸ ਹੈ ਉਹਦਾ ਜਿਹੜਾ ਵਰਡ ਹੀ ਆਪਾਂ ਪੜ ਲઈએ ਕਿ ਉਹਦਾ ਮਤਲਬ ਕੀ ਆ ਕਿ ਇੱਕ ਤੁਹਾਡਾ ਆਇਲੈਟ ਸਕੋਰ ਤੁਹਾਡੀ ਪਰਸੈਂਟੇਜ ਜਿੱਥੇ ਤੁਸੀਂ ਅਪਲਾਈ ਕਰ ਰਹੇ ਹੋ ਤੁਹਾਡਾ ਕਰਾਈਟੇਰੀਆ ਮੀਟ ਕਰਨਾ ਚਾਹੀਦਾ ਫਿਰ ਤੁਹਾਡੀ ਜਿਹੜੀ ਬੈਂਕਿੰਗ ਆ ਉਹ ਬੈਂਕਿੰਗ ਬਹੁਤ ਇੰਪੋਰਟੈਂਟ ਆ ਤੁਸੀਂ ਅਰੇਂਜ ਕਰਾ ਰਹੇ ਹੋ ਤੇ ਤੁਹਾਡੇ ਜਿਹੜੇ ਆਈਟੀਆਰ ਆ ਜਾਂ ਤੁਹਾਡੇ ਪੇਪਰ ਵਰਕ ਚਾ ਉਹ ਦਿਖਣੀ ਚਾਹੀਦੀ ਆ ਇਸ ਕਰਕੇ ਜੀਐਸਟੀ ਤੋਂ ਮਤਲਬ ਇਹ ਇਹ ਹੈ ਕਿ ਜਿਹੜਾ ਤੁਸੀਂ ਡਾਕੂਮੈਂਟਸ ਦੇ ਰਹੇ ਹੋ ਤੁਸੀਂ ਪੇਪਰਵਰਕ ਦੇ ਰਹੇ ਹੋ ਤੁਹਾਡਾ ਡਾਕੂਮੈਂਟਸ ਪੇਪਰਵਰਕ ਜੈਨੂਨ ਹੋਣਾ ਚਾਹੀਦਾ ਤੇ ਜਿਹੜੇ ਵੀ ਕਾਲਜ ਜਾਂ ਯੂਨੀਵਰਸਿਟੀ ਚ ਤੁਸੀਂ ਅਪਲਾਈ ਕਰ ਰਹੇ ਹੋ ਤੁਹਾਡਾ ਕਰਾਈਟੇਰੀਆ ਉੱਥੇ ਮੀਟ ਕਰਨਾ ਚਾਹੀਦਾ ਉਹ ਕਰਾਈਟੇਰੀਆ ਸੀ ਕਿਵੇਂ ਚੈੱਕ ਕਰਾਂਗੇ ਜਾਂ ਤਾਂ ਤੁਹਾਡਾ ਕੰਸਲਟੈਂਟ ਤੁਹਾਨੂੰ ਦੱਸ ਸਕਦਾ ਹੈ ਜਾਂ ਤੁਸੀਂ ਉਹਦੀ ਵੈਬਸਾਈਟ ਤੋਂ ਚੈੱਕ ਕਰ ਸਕਦੇ ਆ ਕਿ ਮੈਨੂੰ ਕੋਰਸ ਤੇ ਐਡਮਿਸ਼ਨ ਲੈਣੀ ਆ ਮੇਰੀ ਪਰਸੈਂਟੇਜ ਕੀ ਹੋਣੀ ਚਾਹੀਦੀ ਆ ਮੇਰਾ ਆਇਲਟ ਸਕੋਰ ਕੀ ਹੋਣਾ ਚਾਹੀਦਾ ਉੱਥੇ ਡਿਵੀਜ਼ਨ ਫੀਸ ਕਿੰਨੀ ਆ ਉਹਦੇ ਲਈ ਤੁਹਾਨੂੰ ਬੈਂਕਿੰਗ ਕਿੰਨੀ ਦੇਣੀ ਪਊਗੀ ਤੇ ਜੀਐਸ ਬਸ ਇਸ ਚੀਜ਼ ਨੂੰ ਆਪਾਂ ਫੋਲੋ ਕਰਨਾ ਤੇ ਕਦੀ ਵੀ ਬੱਚਾ GST ਦੇ ਵਿੱਚ ਕਦੀ ਨਹੀਂ ਫਸਦਾ ਇਸ ਕਰਕੇ ਪੇਪਰ ਵਰਕ ਦਾ ਸਾਰਾ ਤੁਹਾਡਾ ਖੇਡ ਹੈ ਜਦੋਂ ਤੁਸੀਂ ਪੇਪਰ ਵਰਕ ਤਰੀਕੇ ਨਾਲ ਦਿੰਦੇ ਹੋ ਔਰ ਤੁਹਾਨੂੰ ਪਤਾ ਹੁੰਦਾ ਕਿਸ ਡਾਇਰੈਕਸ਼ਨ ਤੇ ਕਿੱਥੇ ਅਪਲਾਈ ਕਰਨਾ ਹੈ ਫਿਰ ਕਦੀ ਵੀ ਬੱਚੇ ਨੂੰ ਇਹਨਾਂ ਚੀਜ਼ਾਂ ਚ ਉਲਝਣਾ ਨਹੀਂ ਪੈਂਦਾ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੈਮ ਨੂੰ ਮਿਲਣਾ ਚਾਹੁੰਦੇ ਹੋ ਇਹਨਾਂ ਨੂੰ ਮਿਲ ਸਕਦੇ ਹੋ ਜਾਂ ਇਹਨਾਂ ਦੇ ਐਕਸਪਰਟ ਟੀਮ ਹੈ ਜੋ ਮੋਹਾਲੀ ਦੇ ਵਿੱਚ ਅਹਮਦਾਬਾਦ ਔਰ ਨਾਲ ਦੇ ਨਾਲ ਜਲੰਧਰ ਦੇ ਵਿੱਚ ਕਿਸੇ ਵੀ ਨੇੜਲੇ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਜਾਣਕਾਰੀ ਹਾਸਲ ਜਿਹੜੀ ਹੈ ਕੀਤੀ ਜਾ ਸਕਦੀ ਹੈ ਮੈਂ ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ ਥੈਂਕ ਯੂ ਜੀ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ